ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ ਫੇਸਬੁੱਕ ਪੇਜ, YouTube channel ਤੇ ਇੰਸਟਾਗ੍ਰਾਮ ਪੇਜ ਤੋਂ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹਿੜ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਦੂਜੇ ਸੂਏ ਬਹਿੜ ਆ ਬਾਈ ਇਹ। ਪੂਰੇ ਟੌਪ ਕੁਆਲਿਟੀ ਦੀ ਜਰਸੀ ਦੀ ਬਹਿੜ ਆ। ਤੇ ਬਾਈ 5 ਦਿਨ ਹੋ ਗਏ ਇਹਨੂੰ ਸੂਈ ਨੂੰ। ਲੇਵਾ ਲੂਵਾ ਦੇਖੋ ਤੁਸੀਂ ਬਹਿੜ ਦਾ, ਪੂਰਾ ਵਧੀਆ ਲੇਵਾ, ਥਣ ਥੁਣ ਪੂਰਾ ਚੰਗਾ ਲੱਗਿਆ ਹੋਇਆ ਐਨ ਵਧੀਆ। ਤੇ 5 ਦਿਨ ਸੂਈ ਨੂੰ ਹੋ ਗਏ, ਦੁੱਧ ਹੈਗਾ ਇਹਦੇ ਥੱਲੇ 15 ਲੀਟਰ ਤਿਆਰ ਆ ਹੁਣ। ਬਾਈ ਕਹਿੰਦਾ ਚਾਹੇ ਚੋ ਚੋ ਕੇ ਲੈ ਜਿਓ ਦੋ ਟਾਈਮ, 15 ਲੀਟਰ ਤਿਆਰ ਆ ਬਿਲਕੁਲ। ਤੁਸੀਂ ਦੇਖੋ ਲੇਵਾ ਐਨ ਜਮਾ ਇੱਕੋ ਜਿਹੇ ਥਣ ਆ, ਵਧੀਆ ਚਵਾਈ ਵਾਲੇ ਥਣ ਆ, ਨਿੱਕਾ ਨਿੱਕਾ ਥਣ ਆ। ਦੇਖੋ ਲੇਵੇ ਦੀ ਕੁਆਲਿਟੀ ਦੇਖੋ ਬਾਈ ਤੁਸੀਂ, ਪੂਰੀ ਵਧੀਆ ਲੇਵੇ ਦੀ ਕੁਆਲਿਟੀ ਆ। ਚੰਗੀ ਬਹਿੜ ਆ ਦੂਜੇ ਸੂਏ। ਮੁੱਲ ਵੀ ਤੁਹਾਨੂੰ ਵੀਡੀਓ ਦੇ ਅਖੀਰ ਵਿੱਚ ਦੱਸਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਦੱਬ ਕੇ, ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਵੀ ਇੱਕ ਕਿਵੇਂ ਦੀ ਲੱਗੀ ਤੁਹਾਨੂੰ ਬਹਿੜ, ਚੰਗੀ ਲੱਗੀ ਹਨਾ, ਮੁੱਲ ਵੱਧ ਤਾਂ ਨਹੀਂ ਜਾਂ ਮੁੱਲ ਘੱਟ ਤਾਂ ਨਹੀਂ। ਇਹ ਬਾਈ ਪਿੰਡ ਧੌਲੇ ਖੜੀ ਆ ਬਾਈ ਨਾਜਰ ਕੋਲੇ। ਤੇ ਮਗਰ ਤੁਹਾਨੂੰ ਦਿਖਾਉਣੇ ਆ ਇਹਦੇ ਬੱਚੀ, ਬੱਚਾ ਬਾਹਲਾ ਚੰਗਾ ਜਰਸੀ ਦਾ। ਦੇਖੋ ਤੁਸੀਂ ਬੱਚਾ, ਮੈਂ ਕਹਿੰਦਾ ਕਿਆ ਬਾਤ ਹੀ ਹੈ, ਬੱਚੀ ਬਹੁਤ ਸੋਹਣੀ ਬੱਚੀ ਹੈ। ਤੇ ਬਾਈ ਇਹਨਾਂ ਮਾਵਾਂ ਧੀਆਂ ਦਾ ਮੁੱਲ ਹੈਗਾ 72,000 ਰੁਪਈਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਬਾਈ ਨਾਜਰ ਕੋਲੇ ਖੜੀ ਹੈ। ਮੋਬਾਈਲ ਨੰਬਰ ਆਪਾਂ ਟੈਕਸਟ ਤੇ ਲਿਖਾਂਗੇ। ਜੇ ਕਿਸੇ ਮੇਰੇ ਵੀਰ ਭਾਈ ਨੂੰ ਚੰਗੀ ਲੱਗੀ ਤਾਂ ਬਾਈ ਸੰਪਰਕ ਕਰਕੇ ਬਾਈ ਨਾਲ ਤੁਸੀਂ ਲਿਜਾ ਸਕਦੇ ਹੋ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।